ਪਾੜ ਪਿਆ ਹੈ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲਹਿਰਾ ਗਾਗਾ ਜਿਹੜੀ ਨਹਿਰ ਆ, ਜਿੱਥੇ ਨਜ਼ਦੀਕ ਸ਼ਹਿਰ ਦੇ ਨਜ਼ਦੀਕ ਨਹਿਰ ਲੰਘਦੀ ਹੈ, ਉੱਥੇ ਪਾੜ ਪੈ ਗਿਆ ਤੇ ਗਨੀਮਤ ਇਹ ਰਹੀ ਕਿ ਸ਼ਹਿਰ ਵਾਲੇ ਪਾਸੇ ਨਹੀਂ ਪਿਆ, ਜਿੱਧਰ ਨੂੰ ਖੇਤ ਨੇ, ਖੇਤ ਬਾਨ ਨੇ, ਉਧਰ ਨੂੰ ਜਿਹੜਾ ਪਾੜ ਪੈ ਗਿਆ। ਤਕਰੀਬਨ ਦੱਸਿਆ ਜਾ ਰਿਹਾ ਕਿ ਕਈ ਏਕੜ ਜਿਹੜੀ ਜ਼ਮੀਨ ਦੇ ਵਿੱਚ ਪਾਣੀ ਭਰ ਗਿਆ। ਤਾਂ ਉੱਥੇ ਹੀ ਪਾੜ ਨੂੰ ਜਿਹੜਾ ਭਰਨ ਦੇ ਲਈ ਨਰੇਗੇ ਵਾਲੀ ਬੀਬੀਆਂ ਔਰ ਵੱਡੀ ਜੇਸੀਬੀ ਮਸ਼ੀਨ ਵੀ ਲਗਾਈ ਹੋਈ ਹੈ ਤੇ ਉੱਥੇ ਹੀ ਜਿਹੜਾ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਤੇ ਨਹਿਰੀ ਵਿਭਾਗ ਨੂੰ ਵੀ ਸੂਚਨਾ।
ਕੀ ਨਾਮ ਹੈ ਜੀ?
ਅ, ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਐਸਡੀਓ ਇਰੀਗੇਸ਼ਨ ਦਿਆਲਪੁਰਾ।
ਅ, ਸਰ, ਜਿਹੜਾ ਇਹ ਪਾੜ ਪਿਆ ਕਿੱਥੇ ਜੇ ਪਿਆ ਹੈਗਾ ਤੇ ਕਿੰਨਾ ਕੁ ਵੱਡਾ ਪਾੜ ਹੈਗਾ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਰੋਕਣ ਲਈ?
ਇਹ ਇਹ ਪਾੜ ਜੀ ਲਹਿਰੇ ਤੋਂ ਅਰਾਊਂਡ ਦੋ ਕਿਲੋਮੀਟਰ ਦੂਰ ਡਾਊਨਸਟ੍ਰੀਮ ਹੋਇਆ ਐਂਡ ਕੋਈ ਜ਼ਿਆਦਾ ਨਹੀਂ ਹੈ, ਲਗਭਗ ਪੰਦਰਾਂ ਕੁ ਫੁੱਟ ਦਾ ਪਾੜ ਹੈ ਹਾਲੇ। ਤੇ ਅਸੀਂ ਜੇਸੀਬੀ ਮੌਕੇ ਤੇ ਆ ਗਈ ਹੈ, ਬੈਗ ਭਰ ਰਹੇ ਹਾਂ। ਅਸੀਂ ਹੋਪਸ ਹੋ ਕਿ ਅਸੀਂ ਬਹੁਤ ਛੇਤੀ ਇਹਨੂੰ ਪਲੱਗ ਕਰ ਦਾਂਗੇ।
ਸਰ, ਕਦੋਂ ਪਾਣੀ ਛੱਡਿਆ ਗਿਆ ਸੀ ਇਹਦੇ ਵਿੱਚ ਸੂਚਨਾ?
ਪਾਣੀ ਇਸ ਨਹਿਰ ਦੇ ਵਿੱਚ ਲਗਭਗ ਕੱਲ੍ਹ ਸ਼ਾਮ ਨੂੰ ਆਇਆ ਸੀ ਜੀ। ਪਾਣੀ ਇੱਕੋ ਦਮ ਜ਼ਿਆਦਾ ਆ ਜਾਣ ਕਰਕੇ ਮਤਲਬ ਇੱਕ ਵਾਰ ਹੋ ਗਿਆ। ਅਸੀਂ ਪਰ ਇੰਤਜ਼ਾਮ ਕਰ ਰਹੇ ਹਾਂ।
ਸਰ, ਇਹ ਪਾਣੀ ਜਾ ਕਿੱਥੇ ਰਿਹਾ ਹੁਣ ਜਿਹੜਾ ਪਾੜ ਪਿਆ, ਇਹਦਾ ਨੁਕਸਾਨ ਕੋਈ ਹੋਇਆ ਹੋਵੇ ਜਾਂ ਇਹਨੂੰ?
ਨਹੀਂ, ਇਹ ਨਹਿਰ ਦੇ ਹੀ, ਇਹਦੇ ਨਾਲ ਨਹਿਰ ਦੀ ਜ਼ਮੀਨ ਹੈ, ਜਿਹੜੇ ਖਤਾਨ ਨੇ ਉਹਨਾਂ ਵਿੱਚ ਹੀ ਜਾ ਰਿਹਾ। ਕੋਈ ਨੁਕਸਾਨ ਹਾਲੇ ਤੱਕ ਤਾਂ ਕੋਈ ਦਿਖਿਆ ਨਹੀਂ ਇਹਦੇ ਵਿੱਚ।
ਸਰ, ਇਹਨੂੰ ਪਲਗੜ ਕਰਨ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਹੈਗਾ ਬੰਦ ਕਰਨ ਲਈ?
ਪਲੱਗ ਕਰਨ ਲਈ ਆਪਾਂ ਜਿਹੜੇ ਜੇਸੀਬੀ ਮੌਕੇ ਤੇ ਆ ਰਹੀ ਹੈ, ਦੇਖੋ ਤੁਸੀਂ ਚਗਲੀ ਹੋਈ ਹੈ, ਬੈਗ ਭਰੀ ਜਾਂਦੇ ਆ, ਮਿੱਟੀ ਦੇ ਥੱਲੇ ਲਾ ਕੇ ਪਲੱਗ ਕਰਾਂਗੇ ਜੀ ਇਹਨੂੰ ਛੇਤੀ ਤੋਂ ਛੇਤੀ।
ਪਰ ਨਹਿਰ ਦੇ ਕਈ ਹਿੱਸੇ ਇੱਦਾਂ ਦੇ ਨੇ ਜਿੱਥੇ ਹਜੇ ਤੱਕ ਉਹਨੂੰ ਪੂਰਿਆ ਨਹੀਂ ਗਿਆ। ਜਿਸ ਤਰ੍ਹਾਂ ਜਿੱਥੇ ਆਪਾਂ ਖੜ੍ਹੇ ਹਾਂ ਉਸ ਏਰੀਏ ਦੇ ਉੱਤੇ ਵੀ ਦੇਖੋ ਪ- ਪਿੱਛੇ ਪਾੜ ਪੈਣ ਵਾਲਾ ਹੈਗਾ, ਤਾਂ ਉਹਦੇ ਲਈ ਕੀ-
ਹਾਂਜੀ, ਨਹਿਰ ਕਾਫੀ ਪੁਰਾਣੀ ਹੈ ਜੀ, ਅਰਾਊਂਡ ਚਾਲੀ ਸਾਲ ਹੈ ਪੁਰਾਣੀ, ਤੇ ਇਹਨੂੰ ਨਵੀਂ ਬਣਾਉਣ ਦੀ ਤਜਵੀਜ਼ ਹੈ, ਇਹਦਾ ਪ੍ਰੋਜੈਕਟ ਵਿਚਾਰ ਅਧੀਨ ਹੈ। ਨਵੀਂ, ਸਾਰੀ ਨਵੀਂ ਹੀ ਬਣੇਗੀ ਇਹ।
ਮਹਿਕਮੇ ਵੱਲੋਂ ਇਹਤੇ ਗੌਰ ਕੀਤੀ ਜਾਂਦੀ ਹੈ ਵੀ ਥਾਂ ਥਾਂ ਤੇ ਖੱਡੇ ਹੋਣ,
ਹਾਂਜੀ ਹਾਂਜੀ, ਪੂਰਾ ਨਵਾਂ ਨਵਾਂ ਪ੍ਰੋਜੈਕਟ ਜਿਹੜਾ ਹੈਗਾ ਇਹ ਦਿੱਤਾ ਗਿਆ ਜੀ, ਨਵੇਂ ਪ੍ਰੋਜੈਕਟ, ਨਵੀਂ ਬਣੂਗੀ ਜੀ ਸਾਰੀ ਨਹਿਰ ਇਹ।
ਔਰ ਜੇਕਰ ਐਮਰਜੈਂਸੀ ਕੋਈ ਹੋਰ ਹਾਲਾਤ ਇੱਦਾਂ ਦੇ ਪੈਦਾ ਹੁੰਦੇ ਨੇ ਤਾਂ।
ਫਿਰ ਸਾਡੇ ਕੋਲ ਜੀ ਮੌਕੇ ਤੇ ਜੇਸੀਬੀ ਤੇ ਬੈਗਸ ਵਗੈਰਾ ਹੈਗੇ ਨੇ। ਹਾਂਜੀ, ਪਹਿਲਾਂ ਵੀ ਚੱਲਦੀ ਆਈ ਹੈ, ਹੁਣ ਵੀ ਚੱਲੂਗੀ। ਇਹ ਤਾਂ ਚਲੋ ਹੁਣ ਮਤਲਬ ਕੁਦਰਤ ਹੈ, ਕਈ ਵਾਰੀ ਜੜ੍ਹਾਂ ਵਗੈਰਾ ਕਰਕੇ।
ਸਰ, ਇਹਨੂੰ ਪਾਣੀ ਬੰਦ ਅ, ਕਦੋਂ ਤੱਕ ਹੋ ਸਕਦਾ ਜਾਂ ਕੋਈ ਪਾਣੀ ਦੀ ਲੋੜ ਹੈਗੀ ਆ ਹੁਣ ਖੇਤਾਂ ਨੂੰ?
ਪਾਣੀ ਦੀ ਲੋੜ ਹੈ ਜੀ, ਪਾਣੀ ਦੀ ਲੋੜ ਹੈ ਝੋਨੇ ਵਿੱਚ, ਤਾਂ ਇਹਦੇ ਕਰਕੇ ਮਤਲਬ ਇੰਨੀ ਛੇਤੀ ਅਸੀਂ ਬੰਦ ਤਾਂ ਨਹੀਂ ਕਰ ਨਹੀਂ ਸਕਦੇ ਇਹਨੂੰ।
ਕੀ ਨਾਮ ਹੈ ਵੀਰੇ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਤੇ ਗੁਰਪ੍ਰੀਤ ਸਿੰਘ, ਜਿਹੜਾ ਆਹ ਪਾੜ ਪਿਆ ਹੈਗਾ ਕਿੱਥੇ ਪਿਆ ਹੈ, ਕਿੰਨਾ ਕੁ ਪਾੜ ਹੈਗਾ, ਕੀ ਕਹਿਣਾ ਚਾਹੋਗੇ?
ਇਹ ਜਦੋਂ ਆਪਾਂ ਜੀ ਲਹਿਰੇ ਗਾਗੇ ਤੋਂ ਕੋਟੜਾ ਨੂੰ ਜਾਂਦੇ ਹਾਂ ਜੀ, ਉਹਦੇ ਵਿਚਾਲੇ ਪੁਲ ਤੋਂ ਘੱਟੋ ਘੱਟ ਅੱਧੀ ਕਿਲੋਮੀਟਰ ਤੋਂ ਥੋੜ੍ਹਾ ਜਿਹਾ ਘੱਟ ਆ, ਇਹ ਲਹਿਰ ਦੇ ਵਿੱਚ ਜਿਹੜੀ ਨਹਿਰ ਜਾਂਦੀ ਆ ਉੱਥੇ ਪਾੜ ਪੈ ਚੁੱਕਾ ਜੀ। ਹੁਣ ਤਾਂ ਘੱਟੋ ਘੱਟ ਜੀ ਦਸ ਪੰਦਰਾਂ ਫੁੱਟ ਦਾ ਪਾੜ ਪਿਆ ਜੀ। ਜੇ ਜਲਦੀ ਇਹ 'ਤੇ ਗੌਰ ਨਾ ਕੀਤੀ ਗਈ ਜੀ, ਇਹ ਵੱਧ ਕੇ ਹੋਰ ਬਹੁਤ ਵੱਡਾ ਪਾੜ ਹੋ ਸਕਦਾ ਜੀ। ਪਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਜੀ, ਉੱਧਰ ਜੋ ਆਪਣਾ ਪਾਣੀ ਆ ਬਹੁਤ ਰਫ਼ਤਾਰ ਨਾਲ ਗੱਗ ਵਾਲੀ ਸਾਈਡ ਨੂੰ ਪਾਣੀ ਜਾਣ ਲੱਗ ਰਿਹਾ ਜੀ। ਉੱਥੇ ਜੋ ਵੀ ਕੋਈ ਨੁਕਸ ਘਰ ਨੇ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਉੱਥੇ ਨੁਕਸਾਨ ਮਤਲਬ ਹੋ ਸਕਦਾ ਹੈ ਜੀ।
ਅ, ਨਹਿਰ ਫੁੱਲ ਭਰਦੀ ਭਰੀ ਜਾ ਰਹੀ ਹੈ।
ਨਹਿਰ ਫੁੱਲ ਜਾ ਰਹੀ ਹੈ ਜੀ। ਪਹਿਲਾਂ ਵੀ ਅੱਧ- ਅੱਧਾ ਪੌਣਾ ਘੰਟਾ ਪਹਿਲਾਂ ਹੀ ਮੈਨੂੰ ਫੋਨ ਆਇਆ ਸੀ, ਉਹ ਤੋਂ ਆਪਣਾ ਮਿੱਤਰ ਹੈ ਜੀ, ਉਹ ਨੰਬਰ ਮੰਗ ਰਹੇ, ਕਹਿੰਦਾ ਵੀ ਜੋ ਪਿੱਛੇ ਕਾਟ ਪੁਲ ਆ ਜੀ, ਉਹ ਵੀ ਪੂਰਾ ਮਤਲਬ ਕਾਟ ਪੁਲ ਦੇ ਨਾਲ ਖਿਸਕ ਕੇ ਪਾਣੀ ਜਾ ਰਿਹਾ, ਜੋ ਟ੍ਰੇਨ ਆ ਗੱਡੀ ਬਹੁਤ ਸਲੋਅ ਜਾ ਰਹੀ ਉੱਥੋਂ, ਪਾਣੀ ਹੱਦ ਤੋਂ ਜ਼ਿਆਦਾ ਨਹਿਰ ਦੇ ਵਿੱਚ ਛੱਡਿਆ ਹੋਇਆ ਜੀ।
ਨਹਿਰੀ ਵਿਭਾਗ ਦਾ ਕੋਈ ਆਇਆ ਕੋਈ ਉੱਪਰ ਗੱਲਬਾਤ ਪਤਾ ਲੱਗੀ?
ਹਾਲੇ ਤੱਕ ਤਾਂ ਜੀ ਕੋਈ ਇਸ ਤਰ੍ਹਾਂ ਦਾ ਕੋਈ ਦਿਖਿਆ ਨਹੀਂ ਹਲੇ। ਬਾਕੀ ਵੀਰ ਕਹਿਰ ਨੇ ਵੀ ਫੋਨ ਕੀਤਾ ਹੋਇਆ ਉਹਨਾਂ ਨੂੰ ਵੀ ਜਦੋਂ ਹੀ ਕੋਈ ਇਹ ਤੇ ਐਕਸ਼ਨ ਹੋਊਗਾ ਫੇਰ ਹੀ ਪਤਾ ਲੱਗੂਗਾ ਜੀ। ਫਿਲਹਾਲ ਤੱਕ ਕੋਈ ਨਹੀਂ ਹੈਗਾ ਜੀ।
ਸਰ, ਜਿਹੜੇ ਅ, ਨਹਿਰ ਟੁੱਟੀ ਹੈਗੀ ਹੈ, ਕਿੱਥੇ ਟੁੱਟੀ ਹੈ, ਕਿਸ ਤਰ੍ਹਾਂ ਦਾ ਅ, ਪ੍ਰਬੰਧ ਕੀਤਾ ਜਾ ਰਿਹਾ ਬੰਦ?
ਇਹ ਜੀ ਜਿਹੜੀ ਆਪਣੀ ਨਹਿਰ ਹੈ ਲਹਿਰੇ ਵਾਲੀ, ਇਹਦੇ 'ਚ ਅੱਜ ਪਾਣੀ ਕਾਫੀ ਜ਼ਿਆਦਾ ਹੈ ਅਤੇ ਇਹ ਲਹਿਰੇ ਤੋਂ ਜਦੋਂ ਆਪਾਂ ਗਾਗੇ ਵੱਲ ਨੂੰ, ਕੋਟਲੇ ਵੱਲ ਨੂੰ ਜਾਂਦੇ ਹਾਂ, ਉਹ ਗਾਗੇ ਪਿੰਡ ਵਾਲੀ ਸਾਈਡ ਪਹਿਲਾਂ ਨਹਿਰ ਦੇ ਵਿੱਚ ਖੱਡ ਟਾਈਪ ਪਿਆ ਸੀ ਪਾੜ, ਸਾਡੀ ਪੁਲਿਸ ਪਾਰਟੀ ਪਹੁੰਚ ਗਈ ਸੀ ਅਤੇ ਹੁਣ ਥੋੜ੍ਹਾ ਪਾੜ ਵੱਡਾ ਪੈ ਗਿਆ ਅਤੇ ਨਹਿਰੀ ਵਿਭਾਗ ਨੂੰ ਇਨਫੋਰਮ ਕੀਤਾ ਜਾ ਚੁੱਕਿਆ ਅਤੇ ਉਹਨਾਂ ਦੀ ਜੇ ਸੀ ਬੀ ਆ ਗਈ ਹੈ ਅਤੇ ਉਹ ਐਫਰਟਸ ਕਰ ਰਹੇ ਨੇਗੇ, ਜਲਦੀ ਇਹ ਪੂ ਜਿਹੜਾ ਪਾੜ ਪਿਆ ਇਹਨੂੰ ਪੂਰਿਆ ਜਾਊਗਾ।
ਸਰ, ਅ, ਕਿੰਨੇ ਕੁ ਫੁੱਟ ਦਾ ਪਾੜ ਜਿਹੜਾ ਲੱਗ ਰਿਹਾ ਹੈਗਾ?
ਦੇਖੋ, ਹੁਣ ਇਹ ਕਰੀਬ ਬਾਰਾਂ ਤੇਰਾਂ ਫੁੱਟ ਦਾ ਪਾੜ ਪੈ ਚੁੱਕਿਆ ਜੀ।
ਲੋਕਾਂ ਦਾ ਕਹਿਣਾ ਹੈ ਕਿ ਲਹਿਰਾ ਗਾਗਾ ਸੁਨਾਮ ਮਾਰਗ ਦੇ ਨਜ਼ਦੀਕ ਨਹਿਰ ਦੇ ਵਿੱਚ ਪਾੜ ਪੈ ਗਿਆ, ਤਾਂ ਜਦੋਂ ਪਾੜ ਪਿਆ ਸਾਨੂੰ ਪਤਾ ਨਹੀਂ ਲੱਗਿਆ। ਤਕਰੀਬਨ ਸਵੇਰੇ ਜਦੋਂ ਰਾਹੀ ਲੰਘੇ ਤਾਂ ਉਹਨਾਂ ਨੇ ਲੋਕਾਂ ਨੂੰ ਔਰ ਸਥਾਨਕ ਪੁਲਿਸ ਸਟੇਸ਼ਨ ਨੂੰ ਸੂਚਨਾ ਦਿੱਤੀ। ਇਸ ਤੋਂ ਬਾਅਦ ਮੌਕੇ ਤੇ ਜੇਸੀਬੀ ਮੰਗਾਈ ਵੀ ਪਾੜ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਨਹਿਰ ਪਿੱਛੋਂ ਜਿਹੜੀ ਹਿਮਾਚਲ ਪਾਸਿਓਂ ਡਕਾ ਡੱਕ ਭਰੀ ਆ ਰਹੀ ਹੈ, ਇਸ ਕਰਕੇ ਕਾਫੀ ਜਿਹੜਾ ਸ਼ਹਿਰ ਵਾਲੇ ਪਾਸੇ ਜੇ ਪਾੜ ਪੈ ਜਾਂਦਾ ਤਾਂ ਨੁਕਸਾਨ ਹੋਣਾ ਸੀ। ਪਰ ਗਨੀਮਤ ਇਹ ਰਹੀ ਕਿ ਜਿੱਧਰ ਖੇਤ ਬਾਨ ਨੇ ਉਧਰ ਪਾੜ ਪਿਆ ਤੇ ਫਿਲਹਾਲ ਜਿਹੜਾ ਪਾੜ ਭਰਨ ਦੇ ਵਿੱਚ ਮੌਕੇ ਤੇ ਅਧਿਕਾਰੀ ਲੱਗੇ।